ਇਹ ਸੇਵਾ ਸਫਲ ਹੈ ਜੇ ਕੋ ਕਰੇ ਜਿਤਲਾਏ ਜੀ ਹਾਂ ਗੁਰਬਾਣੀ ਦੀ ਹੈ ਤੁਕਾਂ ਉਸ ਵੇਲੇ ਸੱਚ ਹੁੰਦੀਆਂ ਨਜ਼ਰ ਆਈਆਂ ਜਦੋਂ ਕਿ ਇੱਕ ਪਾਟੇ ਸਿੰਘ ਜਿਸ ਨੂੰ ਕਿ ਰਿਟਾਇਰਮੈਂਟ ਦੇ ਉੱਪਰ ਐਨ ਆਰ ਆਈ ਭਰਾਵਾਂ ਦੇ ਵੱਲੋਂ ਵੱਡਾ ਗਿਫਟ ਦਿੱਤਾ ਗਿਆ ਦਰਅਸਲ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਏ ਕੇ ਪਾਟੇ ਸਿੰਘ ਚੋਖਾ ਸਿੰਘ ਨੂੰ ਸੇਵਾ ਦਾ ਚੋਖਾ ਮੇਵਾ ਮਿਲਿਆ ਜਿਸ ਤਰ੍ਹਾਂ ਦਾ ਇਸ ਦਾ ਨਾਮ ਹੈ ਉਸੇ ਤਰ੍ਹਾਂ ਦੀ ਹੀ ਸੇਵਾ ਦਾ ਨੇਵਾ ਮਿਲਿਆ ਜਿਸ ਤੇ ਚੱਲਦਿਆਂ ਇਹ ਬਾਗੋ ਬਾਗ ਨਸਰ ਆ ਰਿਹਾ ਦੱਸਦੀ ਕਿ ਅਦਾਰਾ ਹੀ ਭਰਾਵਾਂ ਦੇ ਵੱਲੋਂ ਇੱਕ ਵੱਡੀ ਮਿਸਾਲ ਕਾਇਮ ਕਰਦਿਆਂ ਹੋਇਆ ਇਸ ਪਾਠੀ ਸਿੰਘ ਨੂੰ ਲੱਖਾਂ ਰੁਪਏ ਦਾ ਕਰਪਣਾ ਕੇ ਉਸ ਨੂੰ ਰਿਟਾਇਰਮੈਂਟ ਦਾ ਗਿਫਟ ਦਿੱਤਾ ਗਿਆ ਖੁਸ਼ੀ ਦੇ ਇਸ ਮੌਕੇ ਦੇ ਉੱਪਰ ਹੱਥ ਦੇ ਵਿੱਚ ਚਾਬੀਆਂ ਫੜ ਕੇ ਚੋਖਾ ਸਿੰਘ ਕਾਫੀ ਖੁਸ਼ ਨਸਰ ਆ ਰਿਹਾ ਬੜੀ ਕਿਰਪਾ ਕੀਤੀ ਸੰਗਤ ਨੇ ਡੀਪੀ ਜੀ ਨੇ ਸਾਰੇ ਸੰਗਤ ਨੇ ਸ੍ਰੀ ਸੰਗਤ ਨੇ ਸਾਰਿਆਂ ਸੰਗਤ ਨੇ ਕਿਰਪਾ ਕੀਤੀ ਹੈ ਗੁਰੂ ਬਾਰੇ ਇਹਨਾਂ ਨੂੰ ਦਿਨ ਤੋਂ ਕਿਹੜਾ ਰਾਜ ਚ ਬਣ ਬਖਸ਼ ਕਰਨਾ 35 ਸਾਲ ਦੀ ਸੇਵਾ ਦਾ ਫਲ ਮਿਲਿਆ 35 ਸੇਵਾ ਦਾ ਗੁਰੂ ਮੈਂ ਤਾਂ ਹੁਣ ਵੀ ਕਹਾਂ ਵੀ ਗੁਰੂ ਸਾਹਿਬਾਂ ਨੂੰ ਠੀਕ ਕਰ ਹੁਣ ਵੀ ਸੇਵਾ ਕਰਨ ਨੂੰ ਤਿਆਰ ਆ ਪਰਿਵਾਰ ਦੇ ਵਿੱਚ ਕਿਦਾਂ ਦਾ ਖੁਸ਼ੀ ਦਾ ਮਾਹੌਲ ਹੈ ਬਹੁਤ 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 ਵਧੀਆ ਚੜਦੀ ਕਲਾ ਡੀਪੀ ਭਾਈ ਵੀ ਕੀ ਕਹਿਣਾ ਚਾਹੁੰਗੇ ਡੀਪੀ ਬਾਰੇ ਕੁਝ ਕਹਿਣਾ ਚਾਹੁੰਦੇ ਹੋ ਡੀਪੀ ਬਾਰੇ ਤਾਂ ਸਾਡੇ ਅਸਟਾ ਇਹਨਾਂ ਨੂੰ ਇਹ ਕਹਿਣਾ ਚਾਹੁੰਦੇ ਆ ਵੀ ਇਹ ਸੇਵਾ ਕਰਦੇ ਰਹੇ ਸੰਗਤਾਂ ਦੀ ਇਰਾਣ ਦਿ ਤੁਗੜਾ ਰਾ ਚੌਂਡੀ ਗੁਰਮਾਰੀ ਵਾਖ ਰਿਹਾ ਕਰਨ ਇਹ ਬਾਬਾ ਜੀ ਨੇ ਬਹੁਤ ਸਾਲ ਸੇਵਾ ਕੀਤੀ ਆਲਮੋਸਟ 35 ਸਾਲ ਤੇ ਫਿਰ ਉਹਦੇ ਕਰਕੇ ਇਹਨਾਂ ਕੋਲੇ ਵੀ ਸਾਰੇ ਐਨ ਆਰ ਆਈ ਨੇ ਪਲਾਨ ਕੀਤਾ ਵੀ ਬਾਬਾ ਜੀ ਨੂੰ ਗਿਫਟ ਕੀਤਾ ਜਾਵੇ ਤੇ ਉਹੀ ਫਿਰ ਗਿਫਟ ਕਰਨਾ ਸੀ ਮੈਨੂੰ ਫਿਰ ਇਹ ਕਹਿੰਦੇ ਵੀ ਤੁਸੀਂ ਤੂੰ ਜਾਇਆ ਮੈਂ ਇੱਧਰ ਆ ਗਿਆ ਵੀ ਬਾਬਾ ਜੀ ਦੇ ਕੋਲ ਵੀ ਫਾਟ ਕਰਾਇਆ ਸੀ ਅੱਜ ਤੇ ਹਾਂਜੀ ਜ਼ਮੀਨ ਇਹਨਾਂ ਦੀ ਆਪਣੀ ਸੀ ਭਾਜੀ ਜ਼ਮੀਨ ਇਹਨਾਂ ਦੀ ਆਪਦੀ ਸੀ ਘਰ ਆਪਣੇ ਐਨਆਰਆਈਜ਼ ਵੱਲੋਂ ਬਣਾਇਆ ਗਿਆ ਸੀਗਾ ਤੇ ਬਾਕੀ ਪਿੰਡ ਦੀ ਸਹਾਇਤਾ ਨਾਲ ਇਹ 14 ਲੱਖ ਤਾਂ ਆਈ ਗਿਆ ਬਾਕੀ ਹੁਣ ਥੋੜਾ ਬਹੁਤਾ ਰਹਿੰਦਾ ਉਹਦੇ ਵਾਸਤੇ ਹੋ ਸਕਦਾ ਕੋਈ ਆਈਡੀਆ ਨਿਕਾ ਥੋੜਾ ਬਹੁਤਾ ਪਰ 14 ਲੱਖ ਆ ਗਿਆ ਜੀ ਨਹੀਂ ਉਹ ਬਾਬਾ ਜੀ ਨੇ ਬਸ ਇਦਾਂ ਹੀ ਸੀਗਾ ਵੀ 35 ਸਾਲ ਸੇਵਾ ਕੀਤੀ ਆ ਪਿੰਡ ਦੇ ਵਿੱਚ ਤੇ ਬਸ ਉਹ ਗਿਫਟ ਹੀ ਆ ਬਾਬਾ ਜੀ ਨੂੰ ਇਹ ਚੀਜ਼ ਵੀ ਇਹਨਾਂ ਦੀ ਸੇਵਾ ਦਾ ਪਿੰਡ ਵੱਲੋਂ ਥੋੜਾ ਬਹੁਤਾ ਮੁੱਲ ਜਿਹੜਾ ਮੁੜਿਆ ਗਿਆ ਰਿਟਾਇਰਮੈਂਟ ਗਿਫਟ ਹੈ ਜੀ ਉਹ ਤੇ ਇਸ ਨਵੇਂ ਘਰ ਦੀ ਖੁਸ਼ੀ ਦੇ ਵਿੱਚ ਅੱਜ ਸੁਖਣੀ ਸਾਹਿਬ ਦੇ ਪਾਠ ਕਰਵਾਏ ਗਏ ਤੇ ਕਾਰਤਿਆਂ ਚਾਬੀਆਂ ਪਾਠੀ ਸਾਹਿਬ ਨੂੰ ਸੌਂਪੀਆਂ ਗਈਆਂ ਖੁਸ਼ੀ ਤੇ ਇਸ ਦਾ ਵਾਕਏ ਦੇ ਉੱਪਰ ਬੰਟੀ ਸ਼ਰਮਾ ਤੇ ਪੀਏ ਐਮਐਲਏ ਗੁਰਵਿੰਦਰ ਸਿੰਘ ਸਣੇ ਪਿੰਡ ਵਾਸੀਆਂ ਦਾ ਕੀ ਕੁਝ ਕਹਿਣਾ ਹੈ ਤੁਸੀਂ ਉਹਨਾਂ ਦੀ ਜ਼ੁਬਾਨੀ ਸੁਣ ਲਓ ਦੇਖੋ ਸਾਡੇ ਪਿੰਡ ਐਨਆਰਆਈ ਭਰਾਵਾਂ ਨੇ ਇਹ ਜੀ ਮਹਿਸੂਸ ਕੀਤਾ ਵੀ ਸਾਡੇ ਬਾਬਾ ਜੀ ਨੂੰ 35 ਸਾਲ ਹੋ ਗਏ ਸੇਵਾ ਕਰਦਿਆਂ ਨੂੰ ਉਹਨਾਂ ਨੇ ਸਾਡੇ ਨਾਲ ਗੱਲ ਕਰੀ ਜੀ ਵੀ ਅਸੀਂ ਘਰ ਬਣਾਉਣਾ ਚਾਹੁੰਦੇ ਆ ਪਿੰਡ 'ਚ ਇੱਕ ਬਾਬਾ ਜੀ ਦਾ ਜਗ੍ਹਾ ਆਪਣੀ ਬਾਬਾ ਜੀ ਕੋਲ ਹੈਗੀ ਸੀ ਜੀ ਤੇ ਉਸ ਤੋਂ ਬਾਅਦ ਅਸੀਂ ਨੇ ਫਿਰ ਕੰਮ ਸ਼ੁਰੂ ਕਰਤਾ ਜਿੰਨਾਂ NRI ਭਰਾਵਾਂ ਨੇ ਸਾਡੀ ਸਾਰੀ ਮਦਦ ਕਰੀ ਜੀ ਜਿੰਨਾ ਪੈਸਾ ਆਇਆ ਸਾਨੂੰ ਸਾਰਾ ਹੀ NRI ਭਰਾਵਾਂ ਵੱਲੋਂ ਆਇਆ ਜੀ ਦੋ ਰੂਮ ਨੇ ਜੀ ਤੇ ਆਪਣਾ ਕਿਚਨ ਹੋ ਗਿਆ ਜੀ ਬਾਥਰੂਮ ਹੋ ਗਿਆ ਲੌਬੀ ਹੋ ਗਈ ਜੀ ਤੇ ਸਾਰਾ ਤਕਰੀਬਨ ਹਾਂਜੀ ਪਾਰ ਤਾਂ ਫਿਰ ਅੱਜ ਸਾਡੇ ਬਾਹਰੋਂ ਆਇਆ ਸੀ ਡਿੰਪੀ ਜੀ ਅਸੀਂ ਸੋਚਿਆ ਵੀ ਆਏ ਹੋਏ ਨੇ ਅੱਜ ਚਲੋ ਇਹਨਾਂ ਨੇ ਵਾਪਸ ਜਾਣਾ ਸੀ ਅੱਜ ਕਿ ਅੱਜ ਅਸੀਂ ਪਾਠ ਵੀ ਇਹਨਾਂ ਦੇ ਹੱਥੋਂ ਕਰਵਾ ਕੇ ਸਾਰਾ ਕੁਝ ਚਾਹੁੰਦੇ ਸੀ ਵੀ ਬਾਹਰਲੇ ਬੰਦਾਂ ਨੂੰ ਹੋ ਜੇ ਦੇਖੋ ਜੀ ਇਹ ਬਹੁਤ ਵਧੀਆ ਉੱਦਮ ਹੈਗਾ ਸਾਡੇ ਪਿੰਡ ਦਾ ਅਸੀਂ ਤਾਂ ਕਹਿੰਦੇ ਹਰ ਪਿੰਡ 'ਚ ਇਹੀ ਕੰਮ ਹੋਵੇ ਹਰ ਪਿੰਡ 'ਚ ਬਣਾ ਕੇ ਦੇਣੇ ਚਾਹੀਦੇ ਨੇ ਹੁਣ ਬਾਬਾ ਜੀ ਨੇ ਹੈਗੇ ਸਾਡੇ ਪਿੰਡ ਦੇ ਇੰਨੇ ਸਾਲ ਸੇਵਾ ਕਰੀ ਹੈਗੀ ਉਹਨਾਂ ਨੇ ਸਾਡੇ ਬੱਚਾ ਨੂੰ ਸੰਭਾਲ ਕੇ ਰੱਖਿਆ ਨਾਲ ਜੋੜਿਆ ਗੁਰਦੁਆਰਾ ਸਾਹਿਬ ਦੇ ਅਸੀਂ ਤਾਂ ਸੋਚਦੇ ਵੀ ਹਰ ਪਿੰਡ 'ਚ ਇਹ ਕੰਮ ਆਉਣਾ ਚਾਹੀਦਾ ਹਰ ਪਿੰਡ ਵਾਲਿਆਂ ਨੂੰ ਚਾਹੀਦਾ ਸਾਡੀ ਹੱਥ ਜੋੜ ਕੇ ਬੇਨਤੀ ਹੈ ਸਾਰੇ ਪਿੰਡ ਗੁਰਦਵਾਰ ਦੇ ਸਿੰਘ ਨੇ ਪਾਠੀ ਨੇ ਉਹਨਾਂ ਦੀ ਮਤਲਬ ਇਹ ਚੀਜ਼ਾਂ ਹੋਣੀਆਂ ਚਾਹੀਦੀ ਨੇ ਸਾਰੇ ਪਿੰਡਾਂ ਦੀ ਆ ਸਾਡੇ ਬਾਬਾ ਜੀ ਚੋਖਾ ਸਿੰਘ ਜੀ 35 ਸਾਲ ਦੇ ਗੁਰੂ ਘਰ ਦੀ ਸੇਵਾ ਕਰ ਰਹੇ ਸੀ ਆ ਹੁਣ ਬਜ਼ੁਰਗ ਹੋ ਗਏ ਸੀਗੇ ਤੇ ਸਾਡੇ ਜਿਹੜਾ ਐਨਆਰਆਈ ਭਰਾ ਨੇ ਜੀ ਇਹਨਾਂ ਨੇ ਸੋਚਿਆ ਵੀ ਆਪਾਂ ਬਾਬਾ ਜੀ ਨੂੰ ਇੱਕ ਨਵਾਂ ਘਰ ਬਣਾ ਕੇ ਦੇਈਏ ਇੱਕ ਰਿਟਾਇਰਮੈਂਟ ਤੇ ਗਿਫਟ ਤੇ ਉਹ ਫਿਰ ਇਹਨਾਂ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ ਜੀ ਤਕਰੀਬਨ 14 ਲੱਖ ਰੁਪਏ ਇਸ ਘਰ ਤੇ ਲੱਗਿਆ ਤੇ ਬਹੁਤ ਇਹਨਾਂ ਨੇ ਹੁਣ ਡਿੰਪੀ ਜੀ ਆਏ ਸੀਗੇ ਇਹਨਾਂ ਆ ਮੂਰੇ ਸੀ ਸਾਰਿਆਂ ਨੂੰ ਸਾਡੇ ਇਹਨਾਂ ਨੇ ਜਿੰਨੇ ਸਹਿਯੋਗ ਨਾਲ ਸਾਰਾ ਕੁਝ ਹੋਇਆ ਸਾਰੇ ਐਨਆਰਆਈ ਭਰਾਵਾਂ ਤੇ ਇਹਨਾਂ ਨੇ ਪੈਸੇ ਲਏ ਸਾਰਾ ਕੁਝ ਕੀਤਾ ਜੀ ਤੇ ਅਸੀਂ ਅੱਜ ਫਿਰ ਇਹਨਾਂ ਨੂੰ ਇੱਕ ਰਿਟਾਇਰਮੈਂਟ ਗਿਫਟ ਦਿੱਤਾ ਜੀ ਪੱਛੀ ਸਾਹਿਬ ਬਹੁਤ ਖੁਸ਼ ਨੇ ਜੀ ਤੇ ਜਿੰਨਾ ਕਹਦੇ ਉਹ ਵਿਪਦ ਖੁਸ਼ ਨੇ ਜੀ ਉਹਦੋਂ ਖੁਸ਼ ਨੇ ਜੀ ਇੱਕ ਸਮਝ ਲਓ ਜਿਵੇਂ ਇੱਕ ਰਿਟਾਇਰਮੈਂਟ ਤੇ ਆਪਾਂ ਕਿਸੇ ਨੂੰ ਅਖੀਰ ਚ ਰਿਟਾਇਰਮੈਂਟ ਹੁੰਦਾ ਬੰਦੇ ਨੂੰ ਪੈਸੇ ਮਿਲਦੇ ਨੇ ਪਰ ਅਸੀਂ ਇਹਨਾਂ ਨੂੰ ਗਿਫਟ ਦਿੱਤਾ ਪਿੰਡ ਵੱਲੋਂ ਇੱਕ ਘਰ ਬਣਾ ਕੇ ਤੁਹੋ ਪਤਾ ਚੱਲਦਾ ਜੀ ਸਾਡੇ ਭਰਾ ਡਿੰਪੀ ਜੀ ਵੱਲੋਂ ਤੇ ਐਨਆਰਆਈ ਜਿੰਨੇ ਵੀ ਵੀਰ ਨੇ ਉਹਨਾਂ ਦੇ ਵੱਲੋਂ ਜੋ ਗੁਰੂ ਗ੍ਰੰਥੀ ਸੀ ਆਪਣੇ ਗੁਰੂ ਘਰ ਦੇ ਜੀ 35 ਸਾਲ ਤੋਂ ਗੁਰੂ ਘਰ ਦੀ ਸੇਵਾ ਕਰ ਰਹੇ ਸੀਗੇ ਇਸ ਤੋਂ ਪਤਾ ਲੱਗਦਾ ਸਾਡੇ ਐਨਆਰਆਈ ਭਰਾ ਸਿੱਖੀ ਨਾਲ ਕਿੰਨਾ ਜੁੜੇ ਹੋਏ ਨੇ ਤੇ ਉਹ ਮਤਲਬ ਸੱਤ ਸਮੁੰਦਰ ਦੂਰ ਰਹਿ ਕੇ ਵੀ ਉਹ ਜੋ ਇਹ ਜੇ ਉਪਰਾਲੇ ਕਰਦੇ ਨੇ ਇੱਥੋਂ ਪਤਾ ਲੱਗਦਾ ਉਹ ਸਿੱਖੀ ਨਾਲ ਕਿੰਨਾ ਜੁੜੇ ਹੋਏ ਨੇ ਸੋ ਇਹਨਾਂ ਦਾ ਭਰਾਵਾਂ ਦਾ ਐਨਆਰਆਈ ਭਰਾਵਾਂ ਦਾ ਇੱਥੋਂ ਪਿੰਡ ਵੱਲੋਂ ਵੀ ਤੇ ਅਸੀਂ ਐਮਐਲਏ ਸਾਹਿਬ ਵੱਲੋਂ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ ਤਾਂ ਜੋ ਕਿ ਇਹਨਾਂ ਨੇ ਬਾਬਾ ਜੀ ਦੀ ਸੇਵਾ ਨੂੰ ਬਾਬਾ ਜੀ ਨੇ 35 ਸਾਲਾਂ ਦੀ ਸੇਵਾ ਚ ਕਿੰਨੇ ਮਤਲਬ ਲੋਕਾਂ ਨੂੰ ਸਿੱਖੀ ਨਾਲ ਜੋੜਿਆ ਹੋਊਗਾ ਉਹਨਾਂ ਨੂੰ ਇੰਨਾ ਮਾਨ ਸਨਮਾਨ ਦਿੱਤਾ ਇਹਨਾਂ ਦਾ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆਂ ਜੀ ਅੱਜ ਤੋਂ ਪਹਿਲਾਂ ਕਦੇ ਸੁਣਿਆ ਸੀ ਇਹਦਾ ਗਿਫਟ ਰਿਟਾਇਰਮੈਂਟ ਮੈਨੇ ਨਹੀਂ ਜੀ ਕਦੇ ਨਹੀਂ ਸੁਣਿਆ ਅਜੇ ਤੱਕ ਤਾਂ ਸੋ ਬਹੁਤ ਵਧੀਆ ਪ੍ਰਾਲਾ ਵੀਰਾਂ ਦਾ ਐਨ ਆਰ ਆਈ ਵੀਰਾਂ ਦਾ ਤੇ ਤਸਵੀਰਾਂ ਵਿੱਚ ਜਿਹੜਾ ਤੁਸੀਂ ਇਹ ਕਰ ਦੇਖ ਰਹੇ ਹੋ ਕੁਝ ਕੰਮ ਰਹਿ ਗਿਆ ਤੇ ਉਹ ਵੀ ਕੁਝ ਹੀ ਦਿਨਾਂ ਦੇ ਵਿੱਚ ਪੂਰਾ ਕਰ ਲਿਆ ਜਾਵੇਗਾ ਜਗਬਾਣੀ ਟੀਵੀ ਦੇ ਲਈ ਸਮਰੂਪ ਤੋਂ ਅਨਿਲ ਚੈਨ ਦੀ ਰਿਪੋਰਟ